ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਢਿਲਵਾਂ ਧੁੱਸੀ ਬੰਨ ਦੇ ਉੱਤੇ ਜਿਹੜੀ ਸੜਕ ਬਣੀ ਹੋਈ ਆ ਤੇ 15 ਦਿਨ ਤੋਂ ਲਗਾਤਾਰ ਮੀਂਹ ਪੈਣ ਦਾ ਕਰਕੇ ਜਿਹੜੀ ਧੁੱਸੀ ਬੰਨ ਦੀ ਮਿੱਟੀ ਆ ਬਹੁਤ ਪੋਲੀ ਹੋ ਗਈ ਆ ਤੇ ਜਦੋਂ ਵੀ ਉੱਤੋਂ ਕੋਈ ਭਾਰੀ ਚੀਜ਼ ਲੰਘਦੀ ਆ ਜਾਂ ਕੋਈ ਟਰਾਲੀ ਵਗੈਰਾ ਲੰਘਦੀ ਆ ਤੇ ਇਹ ਜਿਹੜਾ ਰੋਡ ਬਣਿਆ ਹੋਇਆ ਵਾ, ਇਹ 'ਚ ਪਾੜ ਆ ਜਾਂਦੇ ਆ, ਤਰੇੜਾਂ ਆ ਜਾਂਦੀਆਂ ਦੋਸਤੋ। ਸੋ ਕਿਤੇ ਨਾ ਕਿਤੇ ਇਹ ਖਤਰੇ ਦੀ ਗੱਲ ਕਹਿ ਸਕਦੇ ਹਾਂ, ਪਰ ਚਲੋ ਪਰਮਾਤਮਾ ਮਿਹਰ ਕਰੇ ਕਿ ਜਲਦੀ ਇਹ ਬਾਰਿਸ਼ ਹਟੇ ਤੇ ਜਿਹੜੀ ਮੁਸ਼ਕਲ ਆ ਰਹੀ ਹੈ ਸਾਨੂੰ, ਸਾਡੇ ਪੰਜਾਬ ਨੂੰ, ਉਹ ਛੇਤੀ ਹੱਲ ਹੋਵੇ। ਸੋ ਪਰਮਾਤਮਾ ਅਗਾੜੀ ਦੋਸਤੋ ਤੁਸੀਂ ਵੀ ਅਰਦਾਸ ਕਰਿਓ ਕਿ ਇਹ ਜਲਦੀ ਤੋਂ ਜਲਦੀ ਹੜ੍ਹ ਜਿਹੜਾ ਪੰਜਾਬ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਇਹ ਮੋੜ ਪਾਵੇ। ਤੇ ਦੋਸਤੋ, ਮੁਲਾਜ਼ਮ ਵੀ ਸਾਡੇ PWD ਵਾਲੇ ਇਹਨਾਂ ਤਰੇੜਾਂ ਨੂੰ ਆ ਕੇ ਕਵਰ ਕਰਨ, ਉਹਨਾਂ ਨੇ ਕੀਤਾ ਵੀ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਪਿੰਡ ਦੇ ਲੋਕ ਵੀ ਬਹੁਤ ਸੇਵਾ ਕਰ ਰਹੇ ਨੇ। ਸੋ ਪਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਜਲਦੀ ਇਹ ਬਾਰਿਸ਼ ਹਟੇ ਤੇ ਹੜ੍ਹ ਨੂੰ ਮੋੜ ਪਾਵੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।